ਅੰਮ੍ਰਿਤਸਰ ਤੋਂ ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਜਿੱਥੇ ਕਿਸਨੇਾਰੇ ਦੇ ਘਰ ਵਿੱਚ ਇੱਕਲੀ ਔਰਤ ਦੇਖ ਕੇ ਲੁਟੇਰੇ ਵੜਨ ਲੱਗੇ ਸੀ ਦੇਖੋ ਕਿੰਜ ਦਿਖਾਇਆ ਔਰਤ ਨੇ ਜੋਰ ਤੇ ਦਲੇਰੀ ਦਿਖਾਉਂਦੀ ਹੋਈ ਨੇ ਆਪਣੇ ਤੇ ਆਪਣੇ ਛੋਟੇ ਬੱਚਿਆਂ ਦੀ ਜਾਨ ਬਚਾਈ ਇਹ ਸਾਰੀ ਘਟਨਾ ਉੱਥੇ ਲੱਗੇ ਹੋਏ ਕੈਮਰੇ ਵਿੱਚ ਕੈਦ ਹੋ ਗਈ ਤੇ ਔਰਤ ਦੀ ਦਲੇਰੀ ਨੇ ਲੁੱਟ ਦੀ ਵਾਰਦਾਤ ਨੂੰ ناکਾਮ ਕਰ ਦਿੱਤਾ ਦੱਸਣਯੋਗ ਹੈ ਕਿ ਜਿਸ ਵੇਲੇ ਲੁਟੇਰੇ ਘਰ ਵਿੱਚ ਦਾਖਲ ਹੋਏ ਉਸ ਵੇਲੇ ਘਰ ਵਿੱਚ ਔਰਤ ਇਕੱਲੀ ਤੇ ਉਸਦੇ ਦੋ ਛੋਟੇ ਬੱਚੇ ਮੌਜੂਦ ਸਨ ਉਥੇ ਔਰਤ ਨੇ ਦਲੇਰੀ ਦਿਖਾ ਕੇ ਆਪਣੀ ਤੇ ਆਪਣੇ ਬੱਚਿਆਂ ਦੀ ਜਾਨ ਬਚਾਈ ਦੱਸਿਆ ਜਾ ਰਿਹਾ ਹੈ ਕਿ ਲੁਟੇਰਿਆਂ ਕੋਲ ਹਥਿਆਰ ਵੀ ਸਨ ਹੋ ਸਕਦਾ ਹੈ ਕਿ ਕਿਸੇ ਦੀ ਜਾਨ ਵੀ ਜਾ ਸਕਦੀ ਸੀ ਪੀੜਤ ਔਰਤ ਨੇ ਦੱਸਿਆ ਕਿ ਉਹ ਘਰ ਦੀ ਦੀਵਾਰ ਟੱਪ ਕੇ ਘਰ ਦਾਖਲ ਹੋ ਗਏ ਤੇ ਔਰਤ ਨੇ ਆਪਣੇ ਘਰ ਦੇ ਦਰਵਾਜ਼ੇ ਅੰਦਰੋਂ ਬੰਦ ਕਰ ਲਏ ਤੇ ਕਾਫੀ ਚੀਕਾ ਮਾਰਨ ਤੋਂ ਬਾਅਦ ਲੁਟੇਰੇ ਫਰਾਰ ਹੋ ਗਏ ਇਹ ਦਰਵਾਜ਼ਾ ਬੰਦ ਲੱਗਦਾ ਦਰਵਾਜ਼ਾ ਇੱਕ ਕੇ ਦੀਆਂ ਵਾਲੀਆਂ ਸ਼ਹਾਗਨੀ ਕਲੋਨੀ ਵਿੱਚ ਬੰਦ ਕੀਤਾ ਕੀ ਘਟਨਾ ਵਾਪਰੀ ਹੈ ਤੇ ਕਦੋਂ ਦਾ ਸਮਾਂ ਕੀ ਸਮਾਂ ਸੀ ਸਾਡੇ 3 ਵਜੇ ਦਾ ਟਾਈਮ ਸੀ ਜਾਲੀ ਦਾ ਦਰਵਾਜ਼ਾ ਜਿਹੜਾ ਜੀ ਬਟੇਰੇ ਵੱਲੋਂ ਉਹਦੇ ਕੱਪੜੇ ਲਵਾਉਣ ਦੇ ਸੀ ਇਸ ਤੋਂ ਬਾਅਦ ਉਹ ਨਾ ਤੇ ਫਲਾਟ ਤੇ ਫਾਈਲ ਕਰਦੇ ਸੀ ਤਿੰਨੇ ਆਪਾਂ ਚੋਂ ਚੱਕਰ ਕਰਨ ਦੇ ਸੀ ਮੈਂ ਲਈ ਆਈ ਤੇ ਉਹ ਕਿਨੇ ਪਾਈ ਨਾਨਖੇ ਚੇਅਰ ਤੇ ਬੈਠੀ ਸਾਹ ਦੇ ਕਿੰਨੇ ਭੰਗਰੇ ਕਾਗਜ਼ ਟੱਪ ਕੇ ਤੇ ਅੰਦਰ ਦੀ ਕੋਸ਼ਿਸ਼ ਕੀਤੀ ਜਦੋਂ ਮਾਪਣਾ ਤੇ ਆਪਣੇ ਬੱਚਿਆਂ ਦਾ ਬਚਾਅ ਕਰਨ ਵਾਸਤੇ ਬੁਆ ਬੰਦ ਕੀਤਾ ਤੇ ਦੋ ਜਣਿਆਂ ਨੇ ਬੁਆ ਕੋਲਣ ਦੀ ਕੋਸ਼ਿਸ਼ ਕੀਤੀ ਉਹਨਾਂ ਕੋਲ ਕੁੜੀਆਂ ਨਹੀਂ ਤਿੰਨ ਸੀ ਇਸ ਦਾ ਬਾਅਦ ਤੇ ਆਖ ਖੰਡਿਆ ਸੀ ਉਹਨੇ ਵੀ ਨਾਲ ਹੀ ਤਕਾਲੋਂ ਦੀ ਕੋਸ਼ਿਸ਼ ਕੀਤੀ ਕੋਈ ਨਾ ਕੋਈ ਮੇਰੇ ਬੱਚੇ بڑا ਰਹੂਗੇ ਕੁਮਾਰ ਵੀ ਹੋਗੇ ਇਸ ਟੈਨਸ਼ਨ ਦੇ ਨਾਲ ਤਦ ਉਹ ਉਸ ਟਾਈਮ ਦਾ ਹਾਲਾਤ ਕੀ ਸੀ ਤੁਹਾਡੇ ਕਿਉਂਕਿ ਇੱਕ ਬੈਲਨ ਬਹੁਤ ਮੁਸ਼ਕਲ ਹੁੰਦਾ ਹੈ ਤਿੰਨ ਨੌਜਵਾਨ ਸਨ ਉਸ ਦਾ ਕੰਮ ਆਸ਼ੀਰਵਾਦ ਚਿੱਕਨੀ ਲਗਾਈ ਬੋਲੇ ਸੋਭਾ ਸਿੱਟ ਕੇ ਨਾ ਲਾਇਆ ਉਹਨਾਂ ਨੇ ਮੇਰੀ ਚਿੰਤਾ ਦੇ ਆਵਾਜ਼ ਸੁਣ ਕੇ ਉਹਨਾਂ ਦਾ ਫੈਸਲਾ ਇਹ ਇਸੇ ਕਰਕੇ ਹੈ ਕਿ ਕਿ ਮੈਂ ਆਪਣੇ ਬੱਚਾ ਨੂੰ ਪਾਪਾ ਬੋਲਾ ਕਰਕੇ ਬੁਲਾ ਰਿਹਾ ਹਾਂ ਮੈਂ ਪਾਪਾ ਨੂੰ ਬੁਲਾਉਂਦਾ ਹਾਂ ਉਹ ਕੀ ਮੰਗੀ ਕਰਦੇ ਤੁਸੀਂ ਉਹਦਾ ਮਾਂ ਨੂੰ ਕਹਿੰਦੇ ਆ ਉਹਨਾਂ ਨੇ ਬਰਾ ਕੋ ਨਹੀਂ ਆ ਲੱਗੀ ਲਾਉਂਦਾ ਹੈ ਤਾਂ ਕਿ ਉਹ ਉਹਨਾਂ ਦਾ ਉਹ ਥੇਨਾ ਮਦਦ ਕੀ ਕੋਈ ਕੋਸ਼ਿਸ਼ ਕਰ ਕੰਟ ਟਪਕੇ ਘੜਾ ਰਹੀ ਹੈ ਘਾਟੀ ਆਏ ਸੇ ਬੁਆ ਬੋਲ ਕੇ ਕਰੋ ਬੁਆ ਤੋੜਨ ਦੀ ਕਿੰਨੀ ਕੋਸ਼ਿਸ਼ ਕੀਤੀ ਗਈ ਉਹਨਾਂ ਨਾਲ ਟੋੜਾ ਵੀ ਨਹੀਂ ਕੀਤਾ ਬੁਆ ਜੀ ਸਿੰਘ ਹੈਗਾ ਜੀ ਕਿਹੜਾ ਲੱਗਾ ਜੀ ਇਹਦਾ ਸਟਾਰ ਹੈ ਮੇਰੀ ਕਲੋਨੀ ਹੈ ਜੀ ਤੇ ਕੀ ਘਟਨਾ ਵਾਪਰੀ ਹੈ ਸਰ ਘਟਨਾ ਜੀ ਮੈਂ ਦੁਕਾਨ ਤੇ ਹੀ ਨਰਕ ਬੋਲਦਾ ਕੰਮ ਹੈਗਾ ਰਕਾ ਉਹ ਮਸਤਾਵਾ ਦੁਕਾਨ ਮੇਰੀ ਹੈ ਜੀ ਮੈਨੂੰ ਘਰਦਿਆਂ ਦਾ ਫੋਨ ਆਉਂਦਾ ਵਾ ਮੇਰੀ ਸਿਸਟਰ ਦਾ ਕੀ ਫੋਨ ਦੇ ਵਿੱਚ ਚੀ ਝਾੜਾ ਪੈਨ ਦਾ ਘਰ ਜਾ ਕੇ ਵੇਖੂ ਮੈਂ ਉਸ ਲਈ ਦੁਕਾਨ ਛੱਡ ਕੇ ਤੇ ਘਰ ਹੁੰਦਾ ਵਾਂ ਤੇ ਘਰ ਹੁੰਦਾ ਵੇਖਦਾ ਵਾਂ ਸਾਰਾ ਲੱਗ ਲੱਗੇ ਗਵਾਨ ਇਕੱਠਾ ਹੋਇਆ ਚੀ ਦਾ ਜਦੋਂ ਮੈਂ ਘਰਦਿਆਂ ਨੂੰ ਪੁੱਛਦਾ ਵਾਂ ਕੀ ਗੱਲ ਹੋਈ ਆ ਚੀ ਦੀ ਘਰਦਿਆਂ ਨੇ ਦੱਸਿਆ ਕਿ ਕਾਂ ਦੇ ਟੱਪ ਕੇ ਤਿੰਨ ਮੁੰਡੇ ਹੀ ਮੂੰਮਾ ਲੈ ਵੇਟਿਆ ਸੀ ਸਾਰਾ ਤੇ ਬਾਅਦ ਚੋਂ ਪਹਿਲੇ ਦਰਵਾਜ਼ਾ ਨਾਲੇ ਤੋੜਤਾ ਦੂਸਰੇ ਬੜੀ ਮੁਸ਼ਕਿਲ ਕੀਤੀ ਅੰਦਰ ਵੜਨ ਦੀ ਪਰ ਘਰਦਿਆਂ ਮੇਰੇ ਨੇ ਅੰਦਰ ਨਹੀਂ ਵੜਨ ਦਿੱਤਾ ਚੀ ਦਾ ਤੇ ਦਵਾ ਦਾ ਚਟਕਣੀ ਮਾਰਤੀ ਚੀ ਦੀ ਇੱਕ ਤੇ ਮੈਨੂੰ ਪੈਂਟ ਵਿੱਚ ਕੋਈ ਹਥਿਆਰ ਹੀ ਨਾ ਦੇ ਜਿਹੜਾ ਮੜਾ ਇਹ ਵੇਖਿਆ ਗਿਆ ਚੀਜ਼ ਦਾ ਪਤਾ ਨਹੀਂ ਕੀ ਚੀਜ਼ ਸੀ ਵੈਪਨ ਹੀ ਕੀ ਹੈ ਹਥਿਆਰ ਹੀ ਤੇ ਬਾਅਦ ਚ ਅਸੀਂ ਐਸਐਸਓ ਸਾਹਮਣੇ 3:30 4 ਵਜੇ ਗਏ ਆ ਰਿਪੋਰਟ ਲਖੋਣ ਤੇ ਐਸਐਸਓ ਜਣਾ ਗੱਲ ਕੀਤੀ ਐ ਐਸਐਸਓ ਨੇ ਸੰਦੀਪ ਸ਼ਰਮਾ ਨੂੰ ਕਹਿ ਦਿੱਤਾ ਚੀਜ਼ਾ ਮੜਾ ਇਹ ਮੌਕਾ ਵੇਖ ਕੇ ਚਲ ਗਏ ਆ ਚਲ ਗਏ ਤੇ ਬਾਅਦ ਚ ਉਹ ਫਿਰ ਐਸਐਚਓ ਨੂੰ ਅਸੀਂ ਕਿਹਾ ਕਿ 8 ਵਜੇ ਕੀ ਕਾਪੀ ਦੇ ਦਿਓ ਐਫਆਰ ਦੀ ਉਹ ਕਹਿੰਦੇ ਗਸ਼ਤ ਤੇ ਗਏਗੇ ਜੀ ਦੇਖੋ ਗਸ਼ਤ ਜ਼ਰੂਰੀ ਆ ਕਿ ਆਹ ਚੀਜ਼ ਜ਼ਰੂਰੀ ਆ ਪਹਿਲਾਂ ਸਾਨੂੰ ਇਹੋ ਚੀਜ਼ ਦੇ ਓ ਤੁਸੀਂ ਮੰਗ ਕੀ ਕਰਦੇ ਹੋ ਜੀ ਮੰਗ ਇਹੋ ਕਰਦੇ ਆ ਕਮਿਸ਼ਨ ਸਭ ਜੀ ਕਰਕੇ ਭਗਵਾਨ ਤੁਮਾਨ ਕਰਕੇ ਕਿ ਇਹਨਾਂ ਨੂੰ ਜਲਦੀ ਜਲਦ ਫੜਿਆ ਜਾਵੇ ਮੈਂ ਇਹ ਕਹਿੰਦਾ ਕਿ ਲਾਗੇ ਸਾਹ ਕੋਈ ਨਹੀਂ ਹੈਗਾ ਮੈਨੂੰ ਵੈਪਨ ਵੀ ਅਪਲਾਈ ਕੀਤਾ ਦਿੱਤਾ ਜਾਵੇ ਇਹ ਚੀਜ਼ ਤੁਸੀਂ ਅਪਲਾਈ ਕੀਤਾ ਪਹਿਲਾਂ ਜੀ ਮੈਂ ਨਹੀਂ ਮੈਂ ਪਲਾਈ ਨਹੀਂ ਕੀਤਾ ਭਾਈ ਜੀ ਸਿਰੇ ਢੜੀ ਦੁਸ਼ਮਣੀ ਹੋਵੇ ਪਹਿਲਾਂ ਨਹੀਂ ਕੋਈ ਦੁਸ਼ਮਣੀ ਜੀ ਕਾਰੋਬਾਰ ਕੀ ਹੈ ਜੀ ਆਪਣਾ ਮੇਰਾ ਸੁਣਿਆ ਵਾਲੇ ਦਾ ਕੰਮ ਹੈਗਾ ਜੀ ਮੁਸਤਾਵਾਂ ਦੁਕਾਨ ਹੈਗੀ ਆ ਕਿੰਨੇ ਸੀਸੀਟੀਵੀ ਕੈਮਰੇ ਲੱਗੇ ਆ ਵਿਚਾਰ ਲੱਗੇ ਜੀ ਭਾਈ ਕੈਮਰੇ ਸਾਰੀ ਰਿਕਾਰਡਿੰਗ ਹੋਈ ਹੈ ਜੁਕਾਟਰ ਵਾਲੀ ਹਾਂਜੀ ਹਾਂਜੀ ਸਾਰੀ ਰਿਕਾਰਡਿੰਗ ਹੋਈ ਜੀ ਤਾਂ ਪੁਲਿਸ ਪਹੁੰਚੀ ਮੌਕੇ ਤੇ ਜੀ ਮੌਕੇ ਤੇ ਭਾਈ ਜੀ ਹੁਣ ਤੇ 4:00 ਵਜੇ ਆਏ ਸੀ ਕਿਨਾ ਵਾ ਸਿੱਧ ਮੁਲਾਜ਼ਮ ਸਾਹਿਬ ਆਏ ਸੀ ਜਿਹੜਾ ਲੱਗ ਲੱਗੇ ਮੌਕਾ ਵੇਖ ਕੇ ਚਲ ਗਏ ਸੀ ਜੀ ਪਰ ਲੱਗਦਾ ਕਿ ਜੇ ਤੁਹਾਡੀ ਬੀਸੀ ਦੇ ਵੱਲੋਂ ਦਰਵਾਜ਼ਾ ਨਾ ਬੰਦ ਕੀਤਾ ਤੇ ਵੱਡਾ ਫਿਰ ਵੇਖੋ ਜੀ ਬੱਚਿਆਂ ਦੇ ਵੀ ਉਹ ਸਦੀ ਸੀ ਤੇ ਜਾਂ ਮਿਸਰੀ ਹੋ ਸਦੀ ਕੋਈ ਤਗੜੀ ਵਾਰ ਦਾ ਤੋਸਦੀ ਸੀ ਤੇ ਕਿਉਂਕਿ ਵੇਖੋ ਜੀ ਜਿੱਦਾਂ ਨੇ ਬੂਆ ਪਹਿਲਾਂ ਤੋੜਦਾ ਤਿੰਨੇ ਜਣਾਂ ਨੇ ਬੜੀ ਕੋਸ਼ਿਸ਼ ਕੀਤੀ ਅੰਦਰ ਵੜਨ ਦੀ ਜੇ ਅੰਦਰ ਵੜ ਜਾਂਦੇ ਇਹ ਤਾਂ ਬੱਚਿਆਂ ਨੂੰ ਮਾਰ ਦੇਣਾ ਸੀ ਜਾਂ ਮੇਰੇ ਘਰ ਦੇ ਨੂੰ ਮਾਰ ਦੇਣਾ ਸੀ ਚੀਜ਼ ਦਾ ਮੈਂ ਹੁਣ ਵੇਖੂ ਵੇਖਣ ਚਾਹਦਾ ਹੱਥ ਜੋੜ ਕੇ ਬੇਨਤੀ ਕਰਦਾ ਵਾਂ ਭਗਵਾਨ ਸਮਾਜ ਜੀ ਨੂੰ ਕਮਿਸ਼ਨ ਇਨਾਂ ਨੂੰ ਫੜਿਆ ਜਾਵੇ ਕੱਲ ਨੂੰ ਹੋਰ ਕਿਸੇ ਨਾਲ ਵਾਰਦਾਤ ਨਾ ਹੋਏ ਚਾਹੀਦਾ ਮੈਂ ਉਹ ਅਪਲਾਈ ਕਰਨਾ ਚਾਹੁੰਦਾ ਸਾਨੂੰ ਕਹਿੰਦਾ ਚੁੰਦਾ ਕਿ ਮੈਨੂੰ ਵੈਪਨ ਦਿੱਤਾ ਜਾਵੇ ਕੱਲ ਸ਼ਾਮ ਨੂੰ ਜੀ ਇੱਕ ਲੇਡੀ ਘਰ ਸੀ ਨਾਲ ਆਪਣੇ ਦੋ ਬੱਚਿਆਂ ਦੇ ਹਸਬੰਦ ਉਹਦੇ ਸੁਨਿਆਰਾ ਹੈਗਾ ਜੀ ਉਹਨਾਂ ਦੀ ਦੁਕਾਨ ਹੈ ਇਸ ਤੇ ਮੁਸਫਾ ਬਟਾਲਾ ਰੋਡ ਤੇ ਆਪਣੇ ਘਰ ਕੱਲੀ ਸੀ ਬੱਚਿਆਂ ਦੇ ਨਾਲ ਤੇ ਤਿੰਨ ਬੰਦਿਆਂ ਨੇ ਉਹਦੇ ਘਰ ਵੜਨ ਦੀ ਕੋਸ਼ਿਸ਼ ਕੀਤੀ ਹੈ ਜੀ ਤੇ ਕੀ ਸਾਹਮਣੇ ਆਇਆ ਜੀ ਹੁਣ ਵੇਖੋ ਜੀ ਤਫ਼ਤੀਸ਼ ਕਰ ਰਹੇ ਹਾਂ ਬੰਦੇ ਵੈਰੀਫਾਈ ਕਰ ਰਹੇ ਹਾਂ ਅਪਰਚਾ ਦਰਜ ਕਰਕੇ ਜਲਦੀ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜੀ ਨਹੀਂ ਜਾਣੇ ਵੀਡੀਓ ਦੇ ਵਿੱਚ ਆਏ ਜੀ ਵੀਡੀਓ ਦੇ ਵਿੱਚ ਤਿੰਨ ਜਣੇ ਆਏ ਜੀ ਸੀਸੀਟੀਵੀ ਖੰਗਾਲ ਕੇ ਜੋ ਵੀ ਬੰਦੇ ਤਾਂ ਸਾਹਮਣੇ ਲੰਦੇ ਰਹਿੰਦੇ ਨੇ